ਪੰਜਾਬ ਦੇ ਵਿੱਚ ਆਏ ਭਿਆਨਕ ਹੜ੍ਹਾਂ ਦੇ ਵਿੱਚ ਇਸ ਵਾਰ ਕਿਸ ਨੇ ਕੀ ਗਵਾਇਆ ਤੇ ਕਿਸ ਨੇ ਕੀ ਪਾਇਆ। ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੀ ਨਵੀਂ ਸਰਕਾਰ ਦੀ ਚੋਣ ਹੋਣੀ ਹੈ ਤੇ ਚੋਣਾਂ ਤੋਂ ਸੋਲਾਂ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਵੱਡੀ ਕੁਦਰਤੀ ਆਫਤ ਹੜ੍ਹਾਂ ਦੇ ਰੂਪ ਵਿੱਚ ਆਈ ਤੇ ਇਸ ਕੁਦਰਤੀ ਆਫਤ ਵਿੱਚ ਕਿਸੇ ਨੂੰ ਸਿਆਸੀ ਸੰਭਾਵਨਾ ਨਜ਼ਰ ਆਈ ਤਾਂ ਕਿਸੇ ਨੂੰ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆਈ। ਕਈ ਸਿਆਸੀ ਪਾਰਟੀਆਂ ਹੁਣ ਵੀ ਮੌਕੇ ਦਾ ਇੰਤਜ਼ਾਰ ਕਰ ਰਹੀਆਂ ਹਨ। ਕੁਝ ਤਾਂ ਹੜ੍ਹਾਂ ਦੌਰਾਨ ਸਿਰਫ ਫੋਟੋ ਸ਼ੂਟ ਕਰਵਾਉਂਦੀਆਂ ਨਜ਼ਰ ਆਈਆਂ ਤੇ ਕੁਝ ਗੁਰੂ ਦੇ ਸਿੱਖ ਸਿਰੜੀ ਲੋਕ ਲੋਕਾਂ ਦੀ ਮਦਦ ਵਿੱਚ ਜੁਟੇ ਵੀ ਨਜ਼ਰ ਆਏ। ਸਤਿ ਸ਼੍ਰੀ ਅਕਾਲ ਜੀ ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ KHALAS PRIME STORY ਦੇ ਨਾਲ ਮੈਂ ਹਰਸ਼ਰਨ ਕੌਰ। ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦੀ ਭਿਆਨਕ ਮਾਰ ਨੂੰ ਝੱਲਿਆ। ਅੱਸੀ ਦੇ ਦਹਾਕੇ ਤੋਂ ਬਾਅਦ ਪੰਜਾਬ 'ਚ ਆਏ ਸਭ ਤੋਂ ਵੱਡੇ ਹੜ੍ਹ ਦੀ ਤਰਾਸਦੀ ਨੇ ਸਾਰਿਆਂ ਤਰਾਸਦੀ ਨੂੰ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ। ਪੂਰਾ ਪੰਜਾਬ ਹੜ੍ਹ ਪੀੜਤਾਂ ਦੀ ਮਦਦ ਲਈ ਮੂਹਰੇ ਆਇਆ, ਪਰ ਹੁਣ ਅਸਲੀ ਟੈਸਟ ਹੋਵੇਗਾ ਮੁੜ ਵਸੇਬੇ ਦਾ, ਹੜ੍ਹ ਦੌਰਾਨ ਉਜੜੇ ਲੋਕਾਂ ਨੂੰ ਪੈਰਾਂ ਤੇ ਖੜ੍ਹਾ ਕਰਨ ਦਾ। ਇਸ ਦੇ ਪਿੱਛੇ ਸਭ ਤੋਂ ਵੱਧ ਕੰਮ ਕਰੇਗੀ ਸਿਆਸੀ ਇੱਛਾ ਸ਼ਕਤੀ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਦਾ ਸਭ ਤੋਂ ਵੱਡਾ ਟੈਸਟ ਇਸੇ ਦੇ ਆਲੇ ਦੁਆਲੇ ਹੋਵੇਗਾ। ਹੜ੍ਹ ਦੌਰਾਨ ਜਿਨ੍ਹਾਂ ਨੇ ਮਦਦ ਲਈ ਆਪਣੇ ਹੱਥ ਅੱਗੇ ਵਧਾਏ, ਕੀ ਉਹ ਹੜ੍ਹ ਪ੍ਰਭਾਵਿਤਾਂ ਨੂੰ ਮੁੜ ਖੜ੍ਹਾ ਕਰਨ ਦੇ ਵਿੱਚ ਯੋਗਦਾਨ ਪਾਉਣਗੇ, ਕਿੰਨਾ ਕੁ ਪਾਉਣਗੇ, ਇਹ ਦੇਖਣਾ ਕਾਫੀ ਅਹਿਮ ਰਹੇਗਾ। ਇਸ ਦੇ ਵਿੱਚ ਨਾ ਸਿਰਫ ਸੂਬਾ ਤੇ ਕੇਂਦਰ ਦੇ ਰੋਲ ਨੂੰ ਦੇਖਿਆ ਜਾਏਗਾ, ਬਲਕਿ ਵਿਰੋਧੀ ਧਿਰਾਂ ਨੂੰ ਵੀ ਲੋਕ ਵੇਖਣਗੇ।
ਹੜ੍ਹ ਪ੍ਰਭਾਵਿਤਾਂ ਨੂੰ ਕੈਸ਼ ਵੰਡਣ, ਪਾਣੀ ਕੱਢਣ ਲਈ ਲਾਏ ਗਏ ਪੰਪਾਂ ਲਈ ਫ੍ਰੀ ਡੀਜ਼ਲ ਦੀ ਮਦਦ, ਹੜ੍ਹ ਪ੍ਰਭਾਵਿਤਾਂ ਦੀ ਮਦਦ ਵਿੱਚ ਟਰੈਕਟਰਾਂ ਦੀਆਂ ਲਾਈਨਾਂ, ਲੋਕਾਂ ਨੂੰ ਬਾਹਰ ਕੱਢਣ ਲਈ ਰਾਤੋਂ ਰਾਤ ਤਿਆਰ ਜੁਗਾੜ ਕਿਸ਼ਤੀਆਂ ਤੇ ਹਾਈ ਪ੍ਰੋਫਾਈਲ ਗੱਡੀਆਂ, ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਵਰਗੇ ਕਈ ਅਫਸਰਾਂ ਵੱਲੋਂ ਗਰਾਊਂਡ ਤੇ ਉਤਰ ਕੇ ਲੋਕਾਂ ਦੀ ਮਦਦ ਕਰਨਾ, ਇਹਨਾਂ ਸਾਰੀਆਂ ਤਸਵੀਰਾਂ ਨੇ ਹੜ੍ਹ ਪੀੜਤਾਂ ਲਈ ਮੱਲਮ ਦਾ ਕੰਮ ਕੀਤਾ। ਸਮੇਂ ਦੇ ਨਾਲ-ਨਾਲ ਇਹ ਇਤਿਹਾਸ ਦਾ ਰੂਪ ਵੀ ਲੈਣਗੀਆਂ ਤੇ ਮੁੜ ਵਸੇਬੇ ਦੇ ਰੂਪ ਵਿੱਚ ਭਵਿੱਖ ਦੀ ਚੁਣੌਤੀ ਬਣ ਕੇ ਕਿਧਰੇ ਨਾ ਕਿਧਰੇ ਸਾਡੇ ਸਾਹਮਣੇ ਵੀ ਆਉਣਗੀਆਂ। ਇਹਨਾਂ ਚੁਣੌਤੀਆਂ ਲਈ ਪੰਜਾਬ ਦਾ ਹਰ ਇੱਕ ਬਾਸ਼ਿੰਦਾ ਉਹਨਾਂ ਸਿਆਸੀ ਲੀਡਰਾਂ ਨੂੰ ਜ਼ਰੂਰ ਪਰਖੇਗਾ ਜਿਨ੍ਹਾਂ ਕੋਲ ਸਿਆਸੀ ਤਾਕਤ ਹੈ। ਬਿਨਾਂ ਸ਼ੱਕ ਸਭ ਤੋਂ ਵੱਧ ਜਵਾਬਦੇਹੀ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਹੋਵੇਗੀ। ਉਂਝ ਮੰਨਿਆ ਜਾਂਦਾ ਹੈ ਕਿ ਵੋਟਰ ਦੀ ਯਾਦਦਾਸ਼ਤ ਬੜੀ ਛੋਟੀ ਹੁੰਦੀ ਹੈ। ਵੋਟਾਂ ਦੇ ਆਲੇ-ਦੁਆਲੇ ਆਉਣ ਵਾਲੇ ਸਿਆਸੀ ਮੁੱਦੇ ਅਸਲ ਮੁੱਦਿਆਂ ਨੂੰ ਭਟਕਾ ਹੀ ਦਿੰਦੇ ਨੇ। ਪਰ ਇਸ ਵਾਰ ਜਿਹੜੇ ਹੜ੍ਹਾਂ ਨੇ ਜ਼ਖਮ ਲੋਕਾਂ ਨੂੰ ਦਿੱਤੇ ਨੇ, ਉਹ ਅਗਲੇ ਦੋ ਸਾਲਾਂ ਤੱਕ ਤਾਂ ਬਿਲਕੁਲ ਨਹੀਂ ਭੁੱਲਣ ਵਾਲੇ। ਹੜ੍ਹਾਂ ਦੌਰਾਨ ਪੰਜ ਲੱਖ ਏਕੜ ਜ਼ਮੀਨ ਤੇ ਖੜ੍ਹੀ ਝੋਨੇ ਦੀ ਫਸਲ ਪੂਰੀ ਤਰ੍ਹਾਂ ਨਾਲ ਤਬਾਹ ਹੋ ਗਈ। ਖੇਤ ਪੂਰੀ ਤਰ੍ਹਾਂ ਰੇਤੇ ਨਾਲ ਭਰ ਚੁੱਕੇ ਨੇ। ਝੋਨੇ ਤੋਂ ਬਾਅਦ ਇਸ ਸੀਜ਼ਨ ਕਣਕ ਵੀ ਪੈਦਾ ਹੋ ਸਕੇਗੀ ਜਾਂ ਨਹੀਂ, ਇਹ ਵੀ ਇੱਕ ਵੱਡਾ ਚੈਲੰਜ ਹੈ। ਖਰਾਬ ਹੋਈ ਫਸਲ ਦਾ ਮੁਆਵਜ਼ਾ ਕਿਸਾਨਾਂ ਦੀ ਮੰਗ ਮੁਤਾਬਿਕ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਸਮੇਂ ਸਿਰ ਮਿਲੇ, ਮਾਨ ਸਰਕਾਰ ਲਈ ਇਹ ਵੀ ਇੱਕ ਵੱਡੀ ਚੁਣੌਤੀ ਹੈ। ਪੰਜਾਬ 'ਚ ਹੋਏ ਹੜ੍ਹਾਂ ਦੇ ਨੁਕਸਾਨ ਲਈ ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਦੇ ਪੈਕੇਜ ਦਾ ਐਲਾਨ ਕਰ ਦਿੱਤਾ, ਪਰ ਪੰਜਾਬ ਦੇ ਵਿੱਚ ਇਸ ਨਾਲੋਂ ਵੀ ਕਈ ਗੁਣਾ ਵੱਧ ਨੁਕਸਾਨ ਹੋਇਆ ਹੈ। ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਤਕਰੀਬਨ ਚਾਰ ਲੱਖ ਕਰੋੜ ਤੱਕ ਪਹੁੰਚ ਚੁੱਕੀ ਹੈ। ਉੱਤੋਂ ਅਗਲੇ ਸਾਲ ਚੋਣ ਵਰੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਹਜ਼ਾਰ ਰੁਪਏ ਬੀਬੀਆਂ ਨੂੰ ਦੇਣ ਦਾ ਸਿਆਸੀ ਗੇਮ ਚੇਂਜਰ ਤਾਜ਼ਾ ਐਲਾਨ ਵੀ ਵੱਡੀ ਚੁਣੌਤੀ ਹੈ। ਸਵਾਲ ਇਹ ਉੱਠ ਰਿਹਾ ਕਿ ਆਖਿਰਕਾਰ ਮਾਨ ਸਰਕਾਰ ਦੀ ਰਣਨੀਤੀ ਕੀ ਹੋਵੇਗੀ? ਕੀ ਕਿਧਰੇ ਸਿਆਸੀ ਰਿਉੜੀਆਂ ਦੇ ਚੱਕਰ ਵਿੱਚ ਹੜ੍ਹ ਪੀੜਤ ਵਿਸਰ ਤਾਂ ਨਹੀਂ ਜਾਣਗੇ? ਖਜ਼ਾਨਾ ਭਰੇ ਹੋਣ ਦਾ ਦਾਅਵਾ ਕਰਨ ਵਾਲੇ ਮਾਨ ਸਰਕਾਰ ਦੇ ਖਜ਼ਾਨੇ ਵਿੱਚ ਇੰਨਾ ਪੈਸਾ ਨਹੀਂ ਹੈ ਕਿ ਉਹ ਹੜ੍ਹ ਪ੍ਰਭਾਵਿਤਾਂ ਦੀ ਮਦਦ ਨਾਲ ਚੋਣ ਗੱਫੇ ਵੀ ਵੰਡ ਸਕਣ। ਇਸ ਲਈ ਰੰਗਲਾ ਪੰਜਾਬ ਵਿਕਾਸ ਫੰਡ ਦੀ ਸ਼ੁਰੂਆਤ ਕੀਤੀ ਗਈ ਹੈ। ਦੇਸ਼ ਵਿਦੇਸ਼ ਵਿੱਚ ਬੈਠੇ ਸਨਅਤਕਾਰ, ਕਲਾਕਾਰ, ਪੰਜਾਬੀਆਂ ਦੇ ਦਰਦ ਨੂੰ ਸਮਝਣ ਵਾਲੇ ਹਰ ਇੱਕ ਨੂੰ ਅੱਗੇ ਆਉਣ ਦੀ ਮੁੱਖ ਮੰਤਰੀ ਮਾਨ ਨੇ ਕਈ ਵਾਰੀ ਅਪੀਲ ਕੀਤੀ ਹੈ। ਅਰਵਿੰਦ ਕੇਜਰੀਵਾਲ ਵੀ ਅਪੀਲਾਂ ਕਰ ਚੁੱਕੇ ਨੇ। ਸਿਆਸੀ ਪੱਧਰ ਤੋਂ ਲੈ ਕੇ ਪ੍ਰਸ਼ਾਸਨਿਕ ਪੱਧਰ ਤੱਕ ਪੂਰੀ ਗਾਈਡਲਾਈਨ ਤਿਆਰ ਕੀਤੀ ਗਈ ਹੈ। ਮੰਤਰੀਆਂ, ਵਿਧਾਇਕਾਂ ਤੋਂ ਲੈ ਕੇ ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਪੰਜਾਬ ਦੀ ਮਦਦ ਕਰਨ ਵਾਲੇ ਦਾਨੀ ਸੱਜਣਾਂ ਨਾਲ ਗੱਲ ਕਰਨ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਨੂੰ ਵੀ ਪਤਾ ਹੈ ਕਿ ਹੜ੍ਹਾਂ ਦੌਰਾਨ ਹੋਈਆਂ ਗਲਤੀਆਂ ਤੋਂ ਉੱਭਰਨਾ ਹੈ ਤਾਂ ਮੁੜ ਵਸੇਬਾ ਹੀ ਇੱਕ ਰਾਹ ਹੈ। ਇਸ ਲਈ ਕੇਜਰੀਵਾਲ ਨੇ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਸਾਰੇ ਲੀਡਰਾਂ ਨੂੰ ਵੀ ਰੰਗਲਾ ਪੰਜਾਬ ਵਿਕਾਸ ਫੰਡ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੇ ਨਿਰਦੇਸ਼ ਦਿੱਤੇ ਹਨ। ਪਰ ਆਮ ਆਦਮੀ ਪਾਰਟੀ ਲਈ ਫੰਡ ਤੋਂ ਜ਼ਿਆਦਾ ਵੱਡੀ ਚੁਣੌਤੀ ਜਿਹੜਾ ਪੈਸਾ ਇਕੱਠਾ ਹੋਵੇ ਉਹ ਜ਼ਮੀਨੀ ਪੱਧਰ ਤੇ ਨਜ਼ਰ ਆਏ ਇਹ ਹੈ, ਯਾਨੀ ਕਿ ਜਿਨ੍ਹਾਂ ਲੋਕਾਂ ਨੂੰ ਇਸ ਪੈਸੇ ਦੀ ਲੋੜ ਹੈ ਉਹਨਾਂ ਤੱਕ ਪੈਸਾ ਪਹੁੰਚ ਸਕੇ, ਕਿਧਰੇ ਪੈਸਾ ਹਵਾ ਹਵਾਈ ਨਾ ਹੋ ਜਾਵੇ। ਇਸ ਲਈ ਮੁੱਖ ਮੰਤਰੀ ਵਾਰੀ-ਵਾਰੀ ਆਪਣੇ ਵੱਲੋਂ ਇਹ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਰੰਗਲਾ ਪੰਜਾਬ ਵਿਕਾਸ ਫੰਡ ਦਾ ਇੱਕ-ਇੱਕ ਪੈਸਾ ਪੰਜਾਬ ਦੇ ਲੋਕਾਂ ਦੀ ਮਦਦ ਵਿੱਚ ਹੀ ਲੱਗੇਗਾ। ਸੀਐਮ ਮਾਨ ਨੇ ਤਾਂ ਇਹ ਵੀ ਕਿਹਾ ਹੈ ਕਿ ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਲਾਵਾਂਗਾ।
ਮੈਂ ਸਾਡੇ ਪੰਜਾਬ ਦੇ ਨਾਗਰਿਕਾਂ ਨੂੰ, ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ, ਤਾਂ ਕਿ ਪੰਜਾਬ ਦੁਬਾਰਾ ਖੜਾ ਹੋ ਕੇ ਸੰਕਟ ਚੋਂ ਦੇਸ਼ ਨੂੰ ਲੀਡ ਕਰ ਸਕੇ। ਔਰ ਮੈਂ ਵਚਨ ਦਿੰਨਾ, ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ।
ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਸਤਾਈ ਦੀ ਸਿਆਸਤ ਉਹਨਾਂ ਦੇ ਮੁੜ ਵਸੇਬੇ ਦੇ ਰਿਪੋਰਟ ਕਾਰਡ ਤੇ ਕਾਫੀ ਹੱਦ ਤੱਕ ਨਿਰਭਰ ਹੋਵੇਗੀ, ਪਰ ਵਿਰੋਧੀ ਧਿਰ ਦੀ ਭੂਮਿਕਾ ਵਿੱਚ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਦੀ ਜਵਾਬਦੇਹੀ ਵੀ ਕੋਈ ਘੱਟ ਨਹੀਂ ਹੋਵੇਗੀ। ਦਸ ਸਾਲਾਂ ਤੋਂ ਸੱਤਾ ਤੋਂ ਦੂਰ ਖੇਰੂ ਖੇਰੂ ਹੋ ਚੁੱਕੀ ਅਕਾਲੀ ਦਲ ਲਈ ਹੜ੍ਹਾਂ ਵਿੱਚ ਕੀਤੇ ਕੰਮਾਂ ਨੇ ਮੁੜ ਵਾਪਸੀ ਦਾ ਰਾਹ ਖੋਲ੍ਹ ਦਿੱਤਾ ਹੈ। ਅਕਾਲੀ ਦਲ ਦਾ ਕੋਰ ਵੋਟਰ ਪੇਂਡੂ ਹੀ ਮੰਨਿਆ ਜਾਂਦਾ ਹੈ। ਲੈਂਡ ਪੂਲਿੰਗ ਨੀਤੀ ਖਿਲਾਫ ਸਭ ਤੋਂ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹੀ ਮੋਰਚਾ ਖੋਲ੍ਹਿਆ ਤੇ ਫਿਰ ਸਰਕਾਰ ਨੂੰ ਬੈਕਫੁੱਟ ਤੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਕੀਤਾ। ਇਹ ਮੁੱਦਾ ਸਿੱਧਾ-ਸਿੱਧਾ ਕਿਸਾਨਾਂ ਨਾਲ ਜੁੜਿਆ ਸੀ, ਜੋ ਅਕਾਲੀ ਦਲ ਦਾ ਕੋਰ ਵੋਟਰ ਹੈ। ਇਸ ਤੋਂ ਬਾਅਦ ਹੜ੍ਹਾਂ ਦੌਰਾਨ ਜਿਸ ਤਰ੍ਹਾਂ ਨਾਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੈਸ਼, ਡੀਜ਼ਲ ਤੇ ਹੜ੍ਹ ਪ੍ਰਭਾਵਿਤਾਂ ਦੀ ਮਦਦ ਲਈ ਚਾਰਾ ਤੇ ਰਾਸ਼ਨ ਪਾਣੀ ਵੰਡਿਆ ਹੈ, ਉਸਨੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਖੋਹੀ ਹੋਈ ਸਿਆਸੀ ਜ਼ਮੀਨ ਤਲਾਸ਼ਣ ਵਿੱਚ ਮਦਦ ਜ਼ਰੂਰ ਕੀਤੀ ਹੈ। ਹੜ੍ਹਾਂ ਨੇ ਸੁਖਬੀਰ ਬਾਦਲ ਦੇ ਸਿਆਸੀ ਕੱਦ ਨੂੰ ਮਜ਼ਬੂਤ ਕੀਤਾ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਬਣੇ ਨਵੇਂ ਅਕਾਲੀ ਦਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਤੇ ਐਸਜੀਪੀਸੀ ਦੇ ਪੈਸੇ ਦੀ ਵਰਤੋਂ ਆਪਣੇ ਸਿਆਸੀ ਮੁਫਾਦ ਲਈ ਵਰਤਣ ਦਾ ਇਲਜ਼ਾਮ ਲਾ ਰਹੇ ਹਨ। ਇਸ ਦੇ ਲਈ ਅਕਾਲੀ ਦਲ ਨੇ ਇੱਕ ਹੋਰ ਰਾਹ ਵੀ ਲੱਭ ਲਿਆ ਹੈ। ਐਸਜੀਪੀਸੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਗਵਾਈ ਵਿੱਚ ਸਰਕਾਰੀ ਖਾਲਸਾ ਪੋਰਟਲ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਸਵਾਲ ਹੀ ਨਾ ਉੱਠ ਸਕੇ।
ਮਦਦ ਲਈ ਬਣਾਇਆ ਗਿਆ ਸਰਕਾਰੀ ਖਾਲਸਾ ਪੋਰਟਲ ਜੇਕਰ ਸਫਲ ਹੁੰਦਾ ਹੈ ਤਾਂ ਇਸ ਦਾ ਫਾਇਦਾ ਸਿੱਧੇ ਜਾਂ ਅਸਿੱਧੇ ਤੌਰ ਤੇ ਅਕਾਲੀ ਦਲ ਨੂੰ ਹੀ ਮਿਲੇਗਾ। ਵਜ਼ਾਰਤ ਤੋਂ ਦੂਰ ਹੁੰਦੇ ਹੋਏ ਵੀ ਜੇ ਸੁਖਬੀਰ ਸਿੰਘ ਬਾਦਲ ਹੜ੍ਹ ਪ੍ਰਭਾਵਿਤ ਲੋਕਾਂ ਦੀ ਆਵਾਜ਼ ਬਣਦੇ ਨੇ ਤਾਂ ਕਿਤੇ ਨਾ ਕਿਤੇ ਮਜ਼ਬੂਤ ਖੇਤਰੀ ਪਾਰਟੀ ਦੇ ਰੂਪ 'ਚ ਅਕਾਲੀ ਦਲ ਨੂੰ ਮੁੜ ਉਭਾਰਨ ਦੇ ਵਿੱਚ ਕਾਮਯਾਬ ਹੋ ਸਕਦੇ ਨੇ। ਹਾਲਾਂਕਿ ਇਹਦੇ ਵਿੱਚ ਕਿੰਨੇ ਸਾਲ ਲੱਗਣਗੇ, ਇਸ ਬਾਰੇ ਨਹੀਂ ਕਿਹਾ ਜਾ ਸਕਦਾ।
ਸਾਡਾ ਨਿਸ਼ਾਨਾ ਹੈ ਕਿ ਅਗਲੇ ਵੀਹ ਪੱਚੀ ਦਿਨ ਜਿੱਥੇ ਕਣਕ ਦੀ ਲੋੜ ਹੈ, ਕਿੱਥੇ ਕਣਕ ਦੇ ਬੀਜ ਦੀ ਲੋੜ ਹੈ, ਜਿੱਥੇ ਡੀਜ਼ਲ ਦੀ ਲੋੜ ਹੈ। ਹੁਣ ਜਿਵੇਂ ਮੱਛਰ, ਬਹੁਤ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਮੱਛਰਾਂ ਨਾਲ ਬੁਰਾ ਹਾਲ ਹੋਇਆ ਪਿਆ ਹੈ, ਬਿਮਾਰੀਆਂ ਫੈਲ ਰਹੀਆਂ। ਸੋ ਅਸੀਂ ਆ ਪੰਜ ਸੌ ਮਸ਼ੀਨਾਂ ਭੇਜੀਆਂ ਤੇ ਆ ਇੰਪਲੀਮੈਂਟ ਸਾਡਾ ਯੂਥ ਅਕਾਲੀ ਦਲ ਕਰੂਗਾ।
ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਕਾਂਗਰਸ ਦਾ ਹੜ੍ਹਾਂ ਦੌਰਾਨ ਜ਼ਮੀਨ ਤੋਂ ਨਦਾਰਦ ਰਹਿਣਾ ਉਹਨਾਂ ਲਈ ਭਾਰੀ ਪੈ ਸਕਦਾ ਹੈ। ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਤੇ ਰਾਣਾ ਗੁਰਜੀਤ ਤੋਂ ਇਲਾਵਾ ਕੋਈ ਵੱਡਾ ਲੀਡਰ ਗਰਾਊਂਡ ਤੇ ਨਜ਼ਰ ਨਹੀਂ ਆਇਆ। ਕੁਝ ਥਾਵਾਂ ਤੇ ਕਾਂਗਰਸ ਵੱਲੋਂ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਜ਼ਰੂਰ ਵੰਡੀ ਗਈ ਹੋਵੇਗੀ, ਪਰ ਜਿਸ ਤਰ੍ਹਾਂ ਨਾਲ ਜ਼ਮੀਨੀ ਪੱਧਰ ਤੇ ਨਜ਼ਰ ਆਉਣਾ ਚਾਹੀਦਾ ਸੀ, ਕੋਈ ਵੱਡਾ ਲੀਡਰ ਨਜ਼ਰ ਨਹੀਂ ਆਇਆ। ਕਿਸਾਨੀ ਮੁੱਦਿਆਂ ਤੇ ਪੰਜਾਬ ਨਾਲ ਖੜੇ ਹੋਣ ਦਾ ਦਾਅਵਾ ਕਰਨ ਵਾਲੇ ਰਾਹੁਲ ਗਾਂਧੀ ਵੀ ਹੜ੍ਹਾਂ ਦੌਰਾਨ ਦੂਰ ਹੀ ਰਹੇ। ਜਦੋਂ ਪਾਣੀ ਉਤਰ ਗਿਆ ਤਾਂ ਕਾਫੀ ਸਮੇਂ ਬਾਅਦ ਰਾਹੁਲ ਗਾਂਧੀ ਦੀ ਐਂਟਰੀ ਪੰਜਾਬ 'ਚ ਜ਼ਰੂਰ ਹੋਈ, ਪਰ ਉਹ ਵੀ ਸਿਰੋਪਾਉ ਵਿਵਾਦ ਵਿੱਚ ਫਸ ਕੇ ਰਹਿ ਗਏ। ਹਾਲਾਂਕਿ ਹੁਣ ਜ਼ਰੂਰ ਸਮੇਂ-ਸਮੇਂ ਤੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੋਲਾਂ ਸੌ ਕਰੋੜ ਦੇ ਰਾਹਤ ਪੈਕੇਜ ਲਈ ਆਲੋਚਨਾ ਕਰਦੇ ਰਹਿੰਦੇ ਹਨ ਤੇ ਪੰਜਾਬ ਲਈ ਵੀਹ ਹਜ਼ਾਰ ਕਰੋੜ ਤੋਂ ਵੱਧ ਦੇ ਪੈਕੇਜ ਦੀ ਮੰਗ ਕਰਦੇ ਨੇ। ਹਾਲਾਂਕਿ ਕਾਂਗਰਸ ਕੋਲ ਹੁਣ ਵੀ ਮੌਕਾ ਹੈ ਪੰਜਾਬ ਦੀ ਮੁੜ ਉਸਾਰੀ ਵਿੱਚ ਆਪਣੀ ਸਾਰਥਿਕ ਭੂਮਿਕਾ ਨੂੰ ਨਿਭਾਉਣ ਦਾ। ਵਰਕਰਾਂ ਦੇ ਜ਼ਰੀਏ ਜ਼ਮੀਨੀ ਪੱਧਰ ਤੇ ਲੋਕਾਂ ਦੀ ਮਦਦ ਕਰਨ ਤੋਂ ਇਲਾਵਾ ਸਰਕਾਰ ਦੇ ਕੰਨਾਂ ਤੱਕ ਹੜ੍ਹ ਪ੍ਰਭਾਵਿਤ ਪੀੜਤਾਂ ਦੀ ਆਵਾਜ਼ ਬਣਨ ਦਾ। ਸਰਕਾਰ ਹੜ੍ਹ ਪੀੜਤਾਂ ਨੂੰ ਵਿਸਰੇ ਨਾ, ਕਿਸਾਨਾਂ ਦੇ ਨੁਕਸਾਨ ਦਾ ਇੱਕ ਇੱਕ ਪੈਸਾ ਮਿਲੇ, ਮੁੜ ਵਸੇਬੇ ਦਾ ਵਾਅਦਾ ਜ਼ਮੀਨੀ ਪੱਧਰ ਤੇ ਉਤਰੇ, ਇਸ ਨੂੰ ਯਕੀਨੀ ਬਣਾਉਣਾ ਵਿਰੋਧੀ ਧਿਰ ਦੇ ਰੂਪ ਵਿੱਚ ਕਾਂਗਰਸ ਦੀ ਜ਼ਿੰਮੇਵਾਰੀ ਹੈ। ਛੱਬੀ ਸਤੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਸ਼ੁਰੂ ਹੋਣ ਵਾਲਾ ਹੈ। ਉਸ ਵਿੱਚ ਕਾਂਗਰਸ ਕਿਸ ਤਰੀਕੇ ਦੀ ਭੂਮਿਕਾ ਨਿਭਾਏਗੀ, ਇਹ ਦੇਖਣਾ ਵੀ ਅਹਿਮ ਰਹੇਗਾ।
ਕਾਂਗਰਸ ਵਾਂਗੂ ਬੀਜੇਪੀ ਵੀ ਹੜ੍ਹਾਂ ਦੌਰਾਨ ਗਰਾਊਂਡ ਤੇ ਨਜ਼ਰ ਨਹੀਂ ਆਈ, ਸਿਰਫ ਸਿਆਸੀ ਬਿਆਨਬਾਜ਼ੀਆਂ ਹੀ ਸਾਹਮਣੇ ਆਈਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੌਰੇ ਤੇ ਸੋਲਾਂ ਸੌ ਕਰੋੜ ਦੇ ਪੈਕੇਜ ਦਾ ਐਲਾਨ ਕੀਤਾ, ਪਰ ਰਾਹਤ ਦੀ ਇਹ ਰਕਮ ਵਿਵਾਦਾਂ ਦੇ ਵਿੱਚ ਜ਼ਿਆਦਾ ਰਹੀ। ਕੇਂਦਰ ਦੀ ਬੀਜੇਪੀ ਤੇ ਮੁੜ ਤੋਂ ਵਿਤਕਰੇ ਦੇ ਇਲਜ਼ਾਮ ਲੱਗੇ। ਪੰਜਾਬ ਦੇ ਵਿੱਚ ਜਿਸ ਕਦਰ ਨੁਕਸਾਨ ਹੋਇਆ, ਉਸ ਦੇ ਮੁਕਾਬਲੇ ਸੋਲਾਂ ਸੌ ਕਰੋੜ ਦੀ ਰਕਮ ਬਹੁਤ ਹੀ ਘੱਟ ਸੀ। ਬਾਅਦ ਵਿੱਚ ਲੀਡਰਾਂ ਨੂੰ ਸਫਾਈ ਦੇਣੀ ਪਈ ਕਿ ਪੰਜਾਬ ਦੇ ਹੜ੍ਹ ਪ੍ਰਭਾਵਿਤ ਪੀੜਤਾਂ ਦੇ ਲਈ ਇਹ ਸਿਰਫ ਪਹਿਲੀ ਕਿਸ਼ਤ ਹੈ, ਅੱਗੇ ਅੱਗੇ ਹੋਰ ਮਦਦ ਆਵੇਗੀ।
ਪੈਕੇਜ ਕਿੱਥੇ ਆ ਇਹ? ਪੈਕੇਜ ਥੋੜੀ ਆ ਇਹ। ਇਹ ਤਾਂ ਪਹਿਲੀ ਮੁੱਢਲੀ ਸੇਵਾ, ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ। ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਕੇਂਦਰ ਨੇ ਪੰਜਾਬ ਨੂੰ ਅੱਤ ਹੜ੍ਹ ਪ੍ਰਭਾਵਿਤ ਸੂਬਾ ਦਾ ਐਲਾਨ ਦਿੱਤਾ ਹੈ। ਐਸਡੀਆਰਐਫ ਦੇ ਐਡਵਾਂਸ ਫੰਡ ਦੀ ਢਾਈ ਸੌ ਕਰੋੜ ਦੀ ਕਿਸ਼ਤ ਵੀ ਜਾਰੀ ਕੀਤੀ, ਤਕਰੀਬਨ ਛੇ ਸੌ ਕਰੋੜ ਦਾ ਸੌਫਟ ਲੋਨ ਐਲਾਨਿਆ ਹੈ। ਪਰ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ ਹੈ ਤੇ ਇਹ ਰਕਮ ਆਟੇ ਵਿੱਚ ਲੂਣ ਬਰਾਬਰ ਵੀ ਨਹੀਂ।
ਦੋ ਹਜ਼ਾਰ ਸਤਾਈ ਦੇ ਵਿੱਚ ਹੋਰ ਸਿਆਸੀ ਪਾਰਟੀਆਂ ਵਾਂਗੂ ਪੰਜਾਬ ਦੇ ਲੋਕ ਕੇਂਦਰ ਸਰਕਾਰ ਤੇ ਵੀ ਨਜ਼ਰ ਰੱਖਣਗੇ ਕਿ ਸੂਬੇ ਦੀ ਮੁਸ਼ਕਿਲ ਘੜੀ ਦੇ ਵਿੱਚ ਉਹਨਾਂ ਨੂੰ ਕੇਂਦਰ ਤੋਂ ਕਿੰਨਾ ਸਾਥ ਮਿਲਿਆ। ਬੀਜੇਪੀ ਲਈ ਪੰਜਾਬ ਦੇ ਵਿੱਚ ਗਵਾਉਣ ਨੂੰ ਤਾਂ ਕੁਝ ਹੈ ਨਹੀਂ, ਪਰ ਸਿਆਸੀ ਜ਼ਮੀਨ ਤਲਾਸ਼ਣ ਦੇ ਲਈ ਬਹੁਤ ਕੁਝ ਹੈ। ਕੁੱਲ ਮਿਲਾ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹੜ੍ਹਾਂ ਦੀ ਗੂੰਜ ਵੱਡੇ ਸਿਆਸੀ ਮੁੱਦੇ ਦੇ ਰੂਪ ਦੇ ਵਿੱਚ ਜ਼ਰੂਰ ਉੱਭਰ ਸਕਦੀ ਹੈ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।